ਘਰ ਦੀ ਮਾਲੀ ਹਾਲਤ ਸੁਧਾਰਨ ਅਤੇ ਰੋਜੀ ਰੋਟੀ ਕਮਾਉਣ ਦੇ ਲਈ Doha Qatar ਗਏ ਪੰਜਾਬ ਦੇ 6 ਨੌਜਵਾਨ ਅਤੇ ਯੂਪੀ ਦੇ ਇੱਕ ਨੌਜਵਾਨ ਨੂੰ Doha Qatar ਦੇ ਦਹੇਲ ਜੇਲ੍ਹ ਵਿੱਚ 7 ਸਾਲ ਦੀ ਸਜ਼ਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ Doha Qatar ਵਿੱਚ ਇਹਨਾਂ ਨੌਜਵਾਨਾਂ ਉੱਪਰ ਝੂਠੇ ਕੇਸ ਬਣਾ ਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਨੌਜਵਾਨਾਂ ਦੇ ਪਰਿਵਾਰਕ ਮੈਂਬਰਾਂ ਨੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਪਹੁੰਚ ਕੀਤੀ ਹੈ। ਇਸ ਮੌਕੇ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਉਹ ਜਲਦ ਹੀ ਵਿਦੇਸ਼ ਮੰਤਰਾਲੇ ਨਾਲ ਗੱਲਬਾਤ ਕਰਨਗੇ ਅਤੇ ਇਹਨਾਂ ਨੌਜਵਾਨਾਂ ਨੂੰ ਜਲਦ ਭਾਰਤ ਲਿਆਂਦਾ ਜਾਵੇਗਾ।
ਜੇਲ੍ਹ ਦੇ ਵਿੱਚ ਫਸੇ ਆ, ਪਰਿਵਾਰ ਮਿਲੇ, ਕੀ ਕਹਿਣਾ?
ਅੱਜ ਸਾਡੇ ਵਿਧਾਨ ਸਭਾ ਹਲਕਾ ਅਜਨਾਲੇ ਦੇ ਅਜਨਾਲਾ ਸ਼ਹਿਰ ਵਿੱਚ ਜਿਹੜਾ ਸਾਡਾ ਦਫ਼ਤਰ ਹੈ ਕੈਂਪਸ ਹਾਊਸ, ਉੱਥੇ ਮੇਰੇ ਕੋਲ ਮੇਰੀਆਂ ਭੈਣਾਂ, ਬਜ਼ੁਰਗ ਭਰਾ ਆਪਣੇ ਬੈਠੇ ਆ। ਇਹਨਾਂ ਦੇ ਬੱਚੇ ਦੇਹਲ Doha Qatar ਦੇ ਵਿੱਚ ਇੱਕ ਜੇਲ੍ਹ ਹੈ, ਉੱਥੇ 7-7 ਸਾਲ ਦੀ ਜਿਹੜੀ ਉਹਨਾਂ ਨੂੰ ਫਰਵਰੀ ਦੇ ਵਿੱਚ ਸਜ਼ਾ ਹੋਈ ਹੈ, ਉਹ ਜੇਲ੍ਹ ਕੱਟ ਰਹੇ ਆ ਉੱਥੇ। ਔਰ ਇਹਨਾਂ ਨੇ ਮੇਰੇ ਕੋਲ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਦੀ ਹੈਲਪ ਦੇ ਨਾਲ ਸਾਡੇ ਬੱਚਿਆਂ ਦੀ ਜਿਹੜੀ ਆ ਰਿਹਾਈ ਉੱਥੋਂ ਕਰਵਾਈ ਜਾਵੇ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ, ਕਿਉਂਕਿ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ, ਸਾਡੀ ਸਰਕਾਰ ਜਿਹੜੀ ਹੈ, ਸਾਡੀ ਇਹ ਹਮੇਸ਼ਾ ਹੀ ਮਤਲਬ ਜਿਹੜੀ ਕੋਸ਼ਿਸ਼ ਰਹੀ ਹੈ ਕਿ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੇ ਸਾਡੇ ਮੁੰਡੇ ਰੁਜ਼ਗਾਰ ਦੇ ਵਾਸਤੇ ਜਾਂਦੇ ਆ, ਰੋਟੀ ਲਈ ਜਾਂਦੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਦੋਂ ਉਹ ਫਸ ਜਾਂਦੇ ਆ ਜਾਂ ਜਦੋਂ ਗੈਰ ਕਾਨੂੰਨੀ ਢੰਗਾਂ ਦੇ ਨਾਲ ਜਾਂਦੇ ਆ ਤੇ ਰਸਤੇ 'ਚ ਫਸ ਜਾਂਦੇ ਆ, ਤੇ ਮਾਪਿਆਂ ਲਈ, ਵਿਚਾਰਿਆਂ ਲਈ ਬਹੁਤ ਔਖਿਆਈ ਹੋ ਜਾਂਦੀ ਹੈ ਔਰ ਕੇਸ ਮੁੜ ਕੇ ਸਾਡੇ ਕੋਲ ਆਉਂਦੇ। ਅਸੀਂ ਪਿਛਲੇ 2.5 ਸਾਲਾਂ ਦੇ ਵਿੱਚ ਸੈਂਕੜੇ ਮੁੰਡੇ ਨਹੀਂ, ਹਜ਼ਾਰਾਂ ਮੁੰਡੇ ਜਿਹੜੇ ਆ, ਵੱਖ-ਵੱਖ ਵਰਲਡ ਦੀਆਂ ਦੇਸ਼, ਵੱਖ-ਵੱਖ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਾਏ। ਔਰ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਬਹੁਤ ਸਾਰੇ ਮੁੰਡੇ ਜਿਨ੍ਹਾਂ ਦੀ ਵਿਚਾਰਿਆਂ ਦੀ ਰਸਤੇ 'ਚ ਹੀ ਡੈਥ ਹੋ ਜਾਂਦੀ ਆ ਜਾਂ ਉੱਥੇ ਕਿਤੇ ਡੈਥ ਹੋ ਜਾਂਦੀ ਆ, ਉਹਨਾਂ ਦੀਆਂ ਲਾਸ਼ਾਂ ਲਿਆਉਣ ਲੱਗਿਆਂ ਵੀ 4-4, 5-5 ਮਹੀਨੇ ਸਾਨੂੰ ਲੱਗ ਜਾਂਦੇ ਆ। ਔਰ ਅਸੀਂ ਉਹ ਵੀ ਲਿਆਉਂਦੇ ਆ, ਕਿਉਂਕਿ ਬਾਹਰਲੇ ਦੇਸ਼ ਤੋਂ ਲਾਸ਼ ਲੈ ਕੇ ਆਉਣੀ ਜਿਹੜੀ, ਉਹ ਬਹੁਤ ਇੱਕ ਔਖਾ ਜਿਹੜਾ ਕੰਮ ਹੈ। ਔਰ ਜਿਹੜਾ ਇਹ ਕੇਸ ਹੈ, ਜਿਹੜੇ ਅਰਬ ਕੰਟਰੀ ਹੈ ਜਿੰਨੇ ਵੀ ਹੈ, ਇਹਨਾਂ ਦੇ ਅੰਦਰ ਜਿਹੜੇ ਕਾਨੂੰਨ ਨੇ ਉਹਨਾਂ ਦੇਸ਼ਾਂ ਦੇ, ਉਹ ਬੜੇ ਸਖਤ ਆ। ਜਿੱਦਾਂ ਇਹ ਮੁੰਡਿਆਂ ਨੂੰ ਵੀ ਲਾਇਸੈਂਸ ਲੈਣ ਲਈ, ਡਰਾਈਵਰੀ ਲਾਇਸੈਂਸ ਲੈਣ ਵਾਸਤੇ ਇਹਨਾਂ ਤੇ ਜਿਹੜਾ ਦੋਸ਼ ਹੈ, ਉਹ ਕਹਿੰਦੇ ਆ ਕਿ ਡਰਾਈਵਰੀ ਲਾਇਸੈਂਸ ਲੈਣ ਲਈ ਜਿਹੜੀ ਆ ਇਹਨਾਂ ਨੇ ਰਿਸ਼ਵਤ ਦਿੱਤੀ ਹੈ। ਇਹਨਾਂ ਦੇਸ਼ਾਂ ਦੇ ਵਿੱਚ ਰਿਸ਼ਵਤ ਜਿਹੜੀ ਲੈਣੀ ਬਹੁਤ ਵੱਡਾ ਪਾਪ ਹੈ ਔਰ ਬੜੀ ਉੱਥੇ ਸਖਤੀ ਹੈ।
ਉਸੇ ਤਹਿਤ ਹੀ ਇਹਨਾਂ ਨੇ ਹੋਰ ਕੋਈ ਕੰਮ ਨਹੀਂ ਕੀਤਾ, ਹੋਰ ਕੋਈ ਨਸ਼ੇ ਦਾ ਜਾਂ ਹੋਰ ਕੋਈ ਗਲਤ ਕੋਈ ਲੜਾਈ ਨਹੀਂ, ਝਗੜਾ ਨਹੀਂ। ਜਿਹੜੀ ਕੰਪਨੀ ਕੋਲ ਇਹਨਾਂ ਨੇ ਆਪਣੇ ਡਰਾਈਵਰੀ ਲਾਇਸੈਂਸ ਲਏ ਸੀਗੇ, ਉਸ ਕੰਪਨੀ ਨੇ ਹੀ ਇਹਨਾਂ ਤੇ ਕੇਸ ਜਿਹੜਾ ਉਹ ਕਰਵਾਤਾ। ਕੰਪਨੀ ਦੇ ਮਾਲਕ ਨੇ ਕਿਹਾ ਕਿ ਜਿਹੜੇ ਉਹਦੇ ਕੋਲ ਕਿਤੇ ਪੈਸੇ ਗੱਡੀ ਦੇ ਵਿੱਚੋਂ ਕੋ ਫੜੇ ਗਏ, ਉਹਨੇ ਇਹਨਾਂ ਮੁੰਡਿਆਂ ਦੇ ਵਿਚਾਰਿਆਂ ਤੇ ਕੇਸ ਜਿਹੜਾ ਕਰਾਤਾ। ਤਿੰਨ ਮੁੰਡੇ ਅੰਮ੍ਰਿਤਸਰ ਦੇ, ਦੋ ਮੁੰਡੇ ਜਿਹੜੇ ਤਰਨਤਾਰਨ ਦੇ, ਇੱਕ ਮੁੰਡਾ ਜਿਹੜਾ ਗੁਰਦਾਸਪੁਰ ਦਾ ਔਰ ਇੱਕ ਮੁੰਡਾ ਜਿਹੜਾ ਉਹ ਯੂਪੀ ਦਾ। ਇਹ ਮਤਲਬ ਜਿਹੜੇ ਸੱਤ ਜਣੇ ਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿੱਦਾਂ ਅਸੀਂ ਪਹਿਲਾਂ ਲੱਗੇ ਆ ਹਜ਼ਾਰਾਂ ਮੁੰਡਿਆਂ ਦੀ ਮਤਲਬ ਜਿਹੜੀ ਮਦਦ ਕੀਤੀ ਹੈ, ਅਸੀਂ ਇਹਨਾਂ ਪਰਿਵਾਰਾਂ ਦੀ ਵੀ ਪੂਰੀ ਡਟ ਕੇ ਮਦਦ ਕਰਾਂਗੇ। ਅੱਜ ਤਾਂ ਸੰਡੇ ਹੈ, ਕੱਲ੍ਹ ਤੋਂ ਹੀ ਇਹਨਾਂ ਦੀ ਪੈਰਵਾਈ ਜਿਹੜੀ ਹੈ ਉਹ ਸ਼ੁਰੂ ਕਰਾਂਗੇ ਹਿੰਦੁਸਤਾਨ ਦੇ ਹੋਮ ਮਿਨਿਸਟਰੀ ਦੇ ਰਾਹੀਂ, ਵਿਦੇਸ਼ ਮੰਤਰਾਲੇ ਦੇ ਰਾਹੀਂ ਔਰ ਉੱਥੇ ਜਿਹੜਾ ਸਾਡਾ ਇੰਡੀਅਨ ਕੌਂਸਲੇਟ ਆਫਿਸ ਹੈ ਉਹਦੇ ਰਾਹੀਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਪਰਿਵਾਰਾਂ ਦੇ ਬੱਚੇ ਜਿਹੜੇ ਆ ਉਹ ਕਿਸੇ ਤਰ੍ਹਾਂ ਜੇਲ੍ਹ ਚੋਂ ਰਿਹਾ ਹੋ ਕੇ ਵਾਪਸ ਆ ਜਾਣ, ਕਿਉਂਕਿ ਇਹਨਾਂ 'ਚ ਕੁਝ ਪਰਿਵਾਰ ਇੰਨੇ ਗਰੀਬ ਨੇ ਵਿਚਾਰੇ, ਮੈਨੂੰ ਦੱਸ ਰਹੇ ਕਿ ਪੈਸੇ ਵੀ ਉਹ ਜਦੋਂ ਜੇਲ੍ਹ ਚੋਂ ਇਹਨਾਂ ਨੂੰ ਕਾਲ ਕਰਦੇ ਉਹਦੇ ਵਾਸਤੇ ਕਾਰਡਾਂ ਦੇ ਪੈਸੇ ਵੀ ਇੱਥੋਂ ਭੇਜਦੇ ਆ। ਔਰ ਇਹਨਾਂ ਦੇ ਵਿਚਾਰਿਆਂ ਦੇ ਜ਼ਮੀਨ ਵੀ ਵਿਕ ਗਈ, ਇਹਨਾਂ ਦੇ ਕੋਈ ਟਰੈਕਟਰ ਟਰਾਲੀ ਉਹ ਵੀ ਵਿਕੇ ਵਿਚਾਰਿਆਂ ਦੇ, ਔਰ ਕੁਝ ਤਿੰਨ ਚਾਰ ਪਰਿਵਾਰ ਹੈ ਜਿਨ੍ਹਾਂ ਨੂੰ ਰੋਟੀ ਵੀ ਜਿਹੜੀ ਹੈ ਉਹ ਖਾਣੀ ਜਿਹੜੀ ਔਖੀ ਹੋਈ ਹੈ ਵਿਚਾਰਿਆਂ ਦਾ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਅਸੀਂ ਅੱਜ ਧਾਰੀਵਾਲ ਸਾਹਿਬ ਦੇ ਕੋਲ ਇੱਕ ਫਰਿਆਦ ਲੈ ਕੇ ਆਏ ਹਾਂ ਜੀ। ਸਾਡੇ ਸੱਤ ਬੱਚੇ Doha Qatar ਵਿੱਚ ਝੂਠੇ ਕੇਸ ਦੇ ਵਿੱਚ, ਯਾਨੀ ਕਿ ਲਾਇਸੈਂਸ ਇਸ਼ੂ ਕਰਾਉਣ ਦੇ ਸੰਬੰਧ ਵਿੱਚ ਪੈਸੇ ਦੇਣ ਦੇ ਕੇਸ ਦੇ ਵਿੱਚ ਉਹਨਾਂ ਨੂੰ 7 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਉਹ ਪਿਛਲੇ 3-4 ਮਹੀਨੇ, 5 ਮਹੀਨੇ ਤੋਂ, 6 ਮਹੀਨੇ ਤੋਂ ਉੱਥੇ ਸਜ਼ਾ ਕੱਟਣ ਡਏ ਆ। ਅਸੀਂ ਉੱਥੇ ਕਿਸੇ ਵਕੀਲ ਦੇ ਰਾਹੀਂ ਵੀ ਕੇਸ ਵੀ ਲੜਿਆ, ਪਰ ਕੋਈ ਗੱਲ ਬਣੀ ਨਹੀਂ ਸਾਡੀ ਜੀ। ਅਸੀਂ 10 ਤੋਂ 15 ਲੱਖ ਰੁਪਏ ਉਹ ਵਕੀਲ ਨੂੰ ਫੀਸ ਵੀ ਵੱਖ-ਵੱਖ ਪਰਿਵਾਰਾਂ ਤੋਂ, ਜਿੰਨੇ ਸੱਤ ਬੱਚੇ ਹੈਗੇ, ਵੱਖ ਪਰਿਵਾਰਾਂ ਤੋਂ ਇਕੱਠੇ ਕਰਕੇ ਅਸੀਂ ਭੇਜੇ ਉੱਥੇ। ਪਰ ਅੱਜ ਅਸੀਂ ਫਿਰ ਦੁਬਾਰਾ ਧਾਰੀਵਾਲ ਸਾਹਿਬ ਦੇ ਦਫ਼ਤਰ ਵਿੱਚ ਉਹਨਾਂ ਕੋਲ ਆਪਣੀ ਅਪੀਲ ਲੈ ਕੇ ਆਏ ਵੀ ਸਾਡੇ ਬੱਚਿਆਂ ਨੂੰ ਉੱਥੋਂ ਕਿਸੇ ਵੀ ਤਰੀਕੇ ਨਾਲ, ਜਿੱਦਾਂ ਵੀ ਸਰਕਾਰ, ਸਾਡੀ ਪੰਜਾਬ ਸਰਕਾਰ ਮਦਦ ਕਰ ਸਕਦੀ, ਮਦਦ ਕਰਵਾ ਕੇ ਉਹਨਾਂ ਨੂੰ ਰਿਹਾ ਕਰਵਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ ਜਾਵੇ, ਕਿਉਂ ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਬੱਚੇ ਤਕਰੀਬਨ ਸਾਰੇ ਹੀ ਕਿ ਰੋਜੀ ਰੋਟੀ ਵਾਸਤੇ ਕਮਾਉਣ ਵਾਸਤੇ ਗਏ ਸੀਗੇ। ਅਸੀਂ ਇਹਨਾਂ ਧਾਰੀਵਾਲ ਸਾਹਿਬ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋਵੇ, ਸਾਡੀ ਮਦਦ ਕਰਕੇ ਉਹਨਾਂ ਸਾਰੇ ਬੱਚਿਆਂ ਨੂੰ ਰਿਹਾ ਕਰਾ ਕੇ ਘਰੋਂ ਘਰੀ ਪਹੁੰਚਾਇਆ ਜਾਵੇ। ਧੰਨਵਾਦ ਜੀ।
ਮੇਰਾ ਨਾਮ ਹਰਪ੍ਰੀਤ ਕੌਰ ਹੈ। ਸਾਡਾ ਪਿੰਡ ਫਾਜ਼ਿਲਪੁਰ ਹੈ, ਜ਼ਿਲ੍ਹਾ ਤਰਨਤਾਰਨ। ਮੇਰੇ ਹਸਬੈਂਡ ਕਵਲਜੀਤ ਸਿੰਘ, 2.5 ਸਾਲ ਪਹਿਲਾਂ ਕਤਰ ਦੇ ਵਿੱਚ ਗਏ ਸੀਗੇ, ਮਤਲਬ ਕੰਮ ਵਾਸਤੇ, ਤੇ ਉਹਨਾਂ ਕੋਲ ਡਰਾਈਵਰੀ ਦਾ ਵੀਜ਼ਾ ਸੀਗਾ, ਆਜ਼ਾਦ ਵੀਜ਼ੇ ਤੇ ਗਏ ਸੀਗੇ। ਉੱਥੇ ਜਾ ਕੇ ਉਹਨਾਂ ਨੇ ਸਕੂਲ ਭਰਿਆ, ਉਹ ਹੈਗਾ ਸੀ ਦੋਹਾ ਅਕੈਡਮੀ। ਉਹਦੇ ਵਿੱਚ ਉਹਨਾਂ ਕਲਾਸਾਂ ਵੀ ਲਾਈਆਂ, ਮਤਲਬ ਐਲ ਦੀ ਟਰਾਈ, ਸਿਗਨਲ ਸਾਰਾ ਕੁਝ ਕਲੀਅਰ ਸੀਗਾ। ਜਿਹੜੀ ਰੋਡ ਦੀ ਟਰਾਈ ਹੋਣ ਤੋਂ ਬਾਅਦ ਉਹਨਾਂ ਨੂੰ ਲਾਇਸੈਂਸ ਵੀ ਮਿਲ ਗਿਆ। ਉਸ ਤੋਂ ਬਾਅਦ ਲਾਇਸੈਂਸ ਮਿਲਣ ਤੋਂ 2 ਮੰਥ ਬਾਅਦ ਜਿਹੜਾ ਮਤਲਬ ਪੁਲਿਸ ਵਾਲਾ ਸੀਗਾ ਉੱਥੇ ਲਾਇਸੈਂਸ ਬਣਾ ਕੇ ਦਿੰਦਾ ਨਾਲ, ਉਹਦੇ ਕੋਲੋਂ ਪੈਸੇ ਫੜੇ ਗਏ। ਤੇ ਉਹਨੇ ਮਤਲਬ ਜਿੰਨੇ ਵੀ ਲਾਇਸੈਂਸ ਬਣੇ ਸੀਗੇ ਉਹਦੇ ਥਰੂ, ਜਿਨ੍ਹਾਂ ਜਿਨ੍ਹਾਂ ਕੋਲੋਂ ਉਹਨੇ ਲਾਇਸੈਂਸ ਦਿੱਤੇ ਜਿਨ੍ਹਾਂ ਬੰਦਿਆਂ ਨੂੰ, ਉਹਨਾਂ ਦੇ ਨਾਂ ਵਾਰੀ-ਵਾਰੀ ਲਏ। ਉਹਨਾਂ ਨੂੰ CID ਵਾਲਿਆਂ ਨੇ ਵਾਰੀ-ਵਾਰੀ ਕਾਲ ਕਰਕੇ ਬੁਲਾਇਆ ਤੇ ਉਹਨਾਂ ਤੇ ਝੂਠਾ ਕੇਸ ਪਾਇਆ ਰਿਸ਼ਵਤ ਦਾ। ਉਹਦੇ ਵਿੱਚ ਉਹਨਾਂ ਨੂੰ 7 ਸਾਲ ਦੀ ਸਜ਼ਾ ਹੋਈ ਹੈ ਤੇ 2 ਲੱਖ ਦਾ ਫਾਈਨ ਹੋਇਆ। ਸਾਡੀ ਸਰਕਾਰ ਤੋਂ ਇਹ ਰਿਕੁਐਸਟ ਹੈ ਕਿ ਸਾਡੀ ਹੈਲਪ ਕੀਤੀ ਜਾਵੇ। ਅਸੀਂ ਗਰੀਬ ਪਰਿਵਾਰਾਂ ਤੋਂ ਪਿੱਛੇ ਖਰਚਾ ਵੀ ਨਹੀਂ ਭੇਜ ਸਕਦੇ, ਛੋਟੇ ਬੱਚੇ ਪਿੱਛੇ।
ਗੱਲਬਾਤ
ਮੰਤਰੀ ਸਾਹਿਬ ਕੋਲ ਆਏ ਹੋ ਅੱਜ ਤੁਸੀਂ?
ਨਹੀਂ, ਹਾਂਜੀ, ਮੰਤਰੀ ਸਾਹਿਬ, ਹਾਂਜੀ, ਅਸੀਂ ਮੰਤਰੀ ਸਾਹਿਬ ਅੱਗੇ ਇਹੋ ਰਿਕੁਐਸਟ ਕਰਦੇ ਹਾਂ ਕਿ ਸਾਡੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਵਾਪਸ ਬੁਲਾਇਆ ਜਾਵੇ ਪੰਜਾਬ ਵਿੱਚ। ਬਸ ਇੰਨੀ ਮੰਗ ਹੈ ਸਾਡੀ।
ਤੁਹਾਡੀ ਗੱਲਬਾਤ ਹੁੰਦੀ ਹੈ ਪਰਿਵਾਰਾਂ ਦੀ ਸਾਰੀ?
ਗੱਲਬਾਤ ਕਰਨ ਵਾਸਤੇ ਸਾਨੂੰ ਪੈਸੇ ਵੀ ਆਪਣੇ ਕੋਲੋਂ ਭੇਜਣੇ ਪੈਂਦੇ ਇੱਧਰੋਂ, ਤੇ ਫਿਰ ਉਹ ਕਾਰਡ ਦੇ ਕੇ ਆਉਂਦੇ ਜਿਹੜੇ ਉੱਥੇ ਮਤਲਬ ਨਾਮ ਨਾਲ ਜਾਂਦੇ ਹੈਗੇ ਆ, ਫਿਰ ਗੱਲ ਕੀਤੀ ਜਾਂਦੀ। ਹਫ਼ਤੇ 'ਚ ਇੱਕ ਅੱਧੀ ਵਾਰ ਗੱਲ ਹੁੰਦੀ, 1-2 ਮਿੰਟ ਬਸ।
ਖਾਣ ਪੀਣ ਵਧੀਆ ਮਿਲਦਾ ਜੀ?
ਖਾਣ ਪੀਣ ਦਾ ਵੀ ਬਹੁਤ ਬੁਰਾ ਹਾਲ ਆ। ਉਹ ਵੀ ਮਤਲਬ ਸਾਨੂੰ ਇੱਧਰੋਂ ਹੀ ਪੈਸੇ ਭੇਜਣੇ ਪੈਂਦੇ ਆ। ਸਮਾਨ ਉਹਨਾਂ ਨੂੰ ਖਾਣ ਪੀਣ ਲਈ ਬ੍ਰੈਡ ਵਗੈਰਾ ਜਾਂ ਸੌਸ ਸੂਸ ਲਾ ਕੇ ਖਾ ਲੈਂਦੇ ਆ, ਮੀਟ ਵਗੈਰਾ ਦਿੰਦੇ ਕੱਚਾ, ਉਹ ਉਹਨਾਂ ਕੋਲ ਖਾਧਾ ਨਹੀਂ ਜਾਂਦਾ।
ਵਜ਼ੀਰ ਸਾਹਿਬ ਨੂੰ ਤੁਸੀਂ ਮਿਲੇ, ਮੰਤਰੀ ਸਾਹਿਬ ਨੂੰ?
ਹਾਂਜੀ।
ਸਾਰੇ ਪਰਿਵਾਰ, ਉਹਨਾਂ ਨੇ ਕੀ ਭਰੋਸਾ ਦਵਾਇਆ?
ਉਹਨਾਂ ਨੇ ਭਰੋਸਾ ਦਵਾਇਆ ਵੀ ਤੁਹਾਡੀ ਹੈਲਪ ਕੀਤੀ ਜਾਊਗੀ, ਮਤਲਬ ਕਿ ਪੂਰੇ ਤੌਰ ਤੇ ਤੁਹਾਡੇ ਨਾਲ ਆ, ਹਰ ਪਾਸਿਓਂ ਤੁਹਾਡੀ ਹੈਲਪ ਕਰਾਂਗੇ।
ਸਰ, ਮੈਂ ਮਨਪ੍ਰੀਤ ਕੌਰ ਆ। ਪਿੰਡ ਸਾਡਾ ਭੁਰੇ ਗਿੱਲ ਸੁਰ ਸਿੰਘ ਦੇ ਨਜ਼ਦੀਕ ਆ। ਸਾਡਾ ਬੱਚਾ ਵੀ Doha Qatar ਵੀ 2 ਸਾਲ ਤੋਂ ਵਿੱਚੋਂ ਫਸਿਆ ਹੋਇਆ ਵਾ। ਅਸੀਂ ਇੱਥੇ ਸਰਕਾਰ ਕੋਲ ਇਹ ਆਪਣੀ ਮਦਦ ਮੰਗਣ ਆਏ ਆ ਕਿ ਸਾਡਾ ਬੱਚਾ ਕਿਸੇ ਵੀ ਹਾਲਤ ਵਿੱਚ ਵੀ ਸਾਡੇ ਤੱਕ ਪਹੁੰਚਾਇਆ ਜਾਵੇ। ਸਾਨੂੰ ਉਮੀਦ ਦਿੱਤੀ ਹੋਈ ਹੈ ਵੀ ਅਸੀਂ ਹਰ ਹਾਲਤ ਵਿੱਚ ਤੁਹਾਡੀ ਮਦਦ ਕਰਾਂਗੇ। ਸਾਨੂੰ ਪੂਰੀ ਆਸ ਹੈ ਸਰ ਤੋਂ ਵੀ ਸਾਡਾ ਮਸਲਾ ਸੁਣਿਆ ਜਾਵੇਗਾ, ਸਰਕਾਰ ਉੱਤੇ ਤੱਕ ਪਹੁੰਚਾਵੇਗੀ ਤੇ ਸਾਡਾ ਬੱਚਾ ਸਾਡੇ ਕੋਲੋਂ ਵਾਪਸ ਮਿਲ ਜਾਏਗਾ। ਬੱਚਾ ਸਾਡਾ ਗਿਆ ਵਾ Doha Qatar, ਆਜ਼ਾਦ ਵੀਜ਼ੇ ਦੇ ਉੱਪਰ ਗਿਆ ਸੀਗਾ। ਉੱਥੇ ਜਾ ਕੇ ਅਪਲਾਈ ਕੀਤਾ ਸੀ ਬੱਚੇ ਨੇ। ਉਸ ਦੇ ਉੱਧਰ ਅਫਸਰ ਉੱਧਰ ਅਪਲਾਈ ਕਰਦੇ ਆ, ਉਹਨਾਂ ਨੇ ਕੁਝ ਆਪ ਦੇ ਹੀ ਪੈਸੇ ਵਗੈਰਾ ਗੱਡੀ 'ਚ ਪਏ ਹੋਏ ਸੀਗੇ ਤੇ ਉਹਨਾਂ ਨੇ ਉਲਟਾ ਸਾਡੇ ਬੱਚਿਆਂ ਦਾ ਹੀ ਕਹਿ ਦਿੱਤਾ ਵੀ ਇਹਨਾਂ ਨੇ ਸਾਡੇ ਪੈਸੇ ਗੱਡੀ ਵਿੱਚ ਜ਼ਬਰਦਸਤੀ ਰੱਖ ਦਿੱਤੇ ਗਏ। ਪਰ ਕੋਈ ਐਦਾਂ ਦਾ ਕੋਈ ਮਸਲਾ ਨਹੀਂ ਸੀ ਹੈਗਾ, ਨਾ ਬੱਚਿਆਂ ਕੋਲ ਪੈਸੇ ਸੀ ਉਸ ਟਾਈਮ, ਨਾ ਕੁਛ ਸੀ। ਉਹਨਾਂ ਨੇ ਉਲਟਾ ਇਹਨਾਂ ਨੂੰ ਹੀ ਬੱਚਿਆਂ ਨੂੰ ਫਸਾ ਦਿੱਤਾ ਹੋਇਆ ਵਾ ਜੀ।